ਸੂਰਜ ਦੇਵਤਾ ਦੀ ਪੂਜਾ ਜਿਹੜੀ ਹੈ ਤੇ ਸ਼ੁਰੂ ਹੋ ਜਾਏਗੀ। ਵੇਖ ਸਕਦੇ ਹੋ ਮਹਿਲਾਵਾਂ, ਬੱਚੀਆਂ, ਸਾਰੇ ਹੀ ਪਰਿਵਾਰ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਛਠੀ ਮਈਆ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ।
ਸਾਂਝ ਕਿੰਨੀ ਹੈ। ਇੱਕ ਸਰਦਾਰ ਫੈਮਿਲੀ ਜੋ ਕਿ ਸਿੱਖ ਨੇ, ਉਹਨਾਂ ਨੇ ਪੂਰਵਾਂਚਲ ਭਾਈਚਾਰੇ ਵਾਸਤੇ, ਬਿਹਾਰ ਦੇ ਲੋਕਾਂ ਵਾਸਤੇ ਕਿੰਨਾ ਵਧੀਆ ਆਯੋਜਨ ਕੀਤਾ ਹੈ, ਜਿਹਦੇ ਤੇ ਘੱਟੋ ਘੱਟ ਅੱਠ ਦਸ ਲੱਖ ਦਾ ਖਰਚਾ ਵੀ ਹੋਇਆ ਹੈ।
ਮੈਂ ਕਹਿੰਦਾ ਕਾਬਿਲੇ ਤਾਰੀਫ ਹੈ। ਮੈਂ ਆਪਣੇ ਜੀਵਨ ਕਾਲ ਦੇ ਵਿੱਚ ਜੇ ਸਭ ਤੋਂ ਵੱਡਾ ਤੇ ਪਵਿੱਤਰ ਕੋਈ ਵਰਤ ਦੇਖਿਆ ਤੇ ਛਠ ਪੂਜਾ ਦਾ ਵਰਤ।
ਦਿਨ ਹੈ, ਤੀਸਰਾ ਦਿਨ ਹੈ ਇਹ। ਅੱਜ ਸ਼ਾਮ ਨੂੰ ਸੂਰਜ ਅਸਤ ਹੋਣ ਦੇ ਵੇਲੇ ਅਰਘ ਦੇਣਗੇ। ਸਵੇਰੇ ਜਦੋਂ ਸੂਰਜ ਉਦੈ ਹੋਏਗਾ, ਉਦੋਂ ਸਾਰੇ ਸਮਾਜ ਦੀ, ਪਰਿਵਾਰ ਦੀ, ਬੱਚਿਆਂ ਦੀ ਸੁੱਖ ਸ਼ਾਂਤੀ ਲਈ ਫਿਰ ਅਰਘ ਦੇ ਕੇ ਵਰਤ ਜਿਹੜਾ ਸਮਾਪਨ ਹੋਏਗਾ ਤੇ ਜਿਹੜੇ ਵਰਤ ਕਰ ਰਹੇ ਨੇ ਉਹ ਪਾਣੀ ਪੀ ਕੇ, ਅੰਨ ਪ੍ਰਸ਼ਾਦ ਖਾ ਕੇ ਆਪਣੇ ਵਰਤ ਨੂੰ ਖਤਮ ਕਰਨਗੇ। ਅੱਜ ਦਾ ਜਿਹੜਾ ਸਮਾਗਮ ਹੈ, ਘੱਟੋ ਘੱਟ ਇੱਥੇ ਪੰਜਾਹ ਹਜ਼ਾਰ ਪਲੱਸ ਲੋਕ ਇਸ ਪਾਵਨ ਪਵਿੱਤਰ ਧਰਤੀ ਦੇ ਵਿੱਚ ਪੂਜਾ ਕਰਕੇ ਜਾਣਗੇ ਜੀ।
Chatt Puja ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਬੜੇ ਹੀ ਉਤਸ਼ਾਹ ਦੇ ਨਾਲ ਔਰ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਜੇ ਗੱਲ ਕੀਤੀ ਜਾਵੇ, ਖਾਸ ਕਰਕੇ ਬਿਹਾਰੀ ਲੋਕ ਜਿਹੜੇ ਨੇ ਇਸ ਤਿਉਹਾਰ ਨੂੰ ਮਨਾਉਂਦੇ ਨੇ। ਇਸ ਪੂਜਾ ਦੇ ਵਿੱਚ ਛਠੀ ਮਈਆ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਪੂਰਵਾਂਚਲ ਦੇ ਲੋਕ ਬਹੁਤ ਉਤਸ਼ਾਹਤ ਨੇ। ਲੁਧਿਆਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਮੇਰੇ ਪਿੱਛੇ ਵੇਖ ਸਕਦੇ ਹੋ ਇਹ ਜਿਹੜੀਆਂ ਤਸਵੀਰਾਂ ਨੇ, ਜਿੱਥੇ ਛਠ ਪੂਜਾ ਮਹੋਤਸਵ ਦਾ ਆਯੋਜਨ ਕੀਤਾ ਗਿਆ ਹੈ ਔਰ ਲੋਕ ਜਿਹੜੇ ਨੇ ਤੇ ਪਰਿਵਾਰ ਇੱਥੇ ਪਹੁੰਚ ਰਹੇ ਨੇ, ਕਿਉਂਕਿ ਕੁਝ ਹੀ ਸਮੇਂ ਬਾਅਦ ਸੂਰਜ ਦੇਵਤਾ ਦੀ ਪੂਜਾ ਜਿਹੜੀ ਹੈ ਤੇ ਸ਼ੁਰੂ ਹੋ ਜਾਏਗੀ। ਵੇਖ ਸਕਦੇ ਹੋ ਮਹਿਲਾਵਾਂ, ਬੱਚੀਆਂ, ਸਾਰੇ ਹੀ ਪਰਿਵਾਰ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਛਠੀ ਮਈਆ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਸੋ ਭਾਰਤ ਦੇਸ਼ ਦੇ ਵਿੱਚ ਜਿਵੇਂ ਹੀ ਅਸੂ ਦੇ ਨਰਾਤਿਆਂ ਦੀ ਸ਼ੁਰੂਆਤ ਹੁੰਦੀ ਹੈ, ਫੈਸਟੀਵਲ ਸੀਜ਼ਨ ਸ਼ੁਰੂ ਹੋ ਜਾਂਦਾ ਹੈ। ਨਵਰਾਤਰੇ, ਫਿਰ ਵਿਜੇਦਸ਼ਮੀ, ਦੁਸ਼ਹਿਰਾ, ਉਸ ਤੋਂ ਬਾਅਦ ਦੀਵਾਲੀ ਔਰ ਦੀਵਾਲੀ ਤੋਂ ਬਾਅਦ ਛਠ ਪੂਜਾ ਮਹੋਤਸਵ, ਜਿਸ ਨੂੰ ਲੈ ਕੇ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਹੁੰਦਾ ਹੈ। ਲੁਧਿਆਣਾ ਦੇ ਵਿੱਚ ਕਈ ਥਾਵਾਂ ਤੇ ਛਠ ਪੂਜਾ ਮਹੋਤਸਵ ਦਾ ਆਯੋਜਨ ਕੀਤਾ ਗਿਆ, ਪਰ ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਬਿਲਕੁਲ ਹੀ ਵੱਖਰੀਆਂ ਤਸਵੀਰਾਂ ਨੇ ਔਰ ਵੱਡੀ ਤਾਦਾਦ ਦੇ ਵਿੱਚ ਇੱਥੇ ਲੋਕ ਜਿਹੜੇ ਨੇ ਪਹੁੰਚੇ ਨੇ ਔਰ ਸੂਰਜ ਦੇਵਤਾ ਦੇ ਨਾਲ ਨਾਲ ਛਠੀ ਮਈਆ ਦੀ ਪੂਜਾ ਅਰਚਨਾ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਇੱਕ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਇਹ ਜੀ, ਤੁਹਾਡਾ ਨਾਮ ਸਭ ਤੋਂ ਪਹਿਲਾਂ?
ਸੰਦੀਪ ਕੁਮਾਰ ਸ਼ੁਕਲਾ ਮੇਰਾ ਨਾਮ ਹੈ।
ਸੰਦੀਪ ਜੀ, ਇਸ ਵਾਰ ਜੋ ਛਠ ਪੂਜਾ ਮਹੋਤਸਵ ਦਾ ਆਯੋਜਨ ਕੀਤਾ ਗਿਆ, ਕਿਵੇਂ ਵੇਖਦੇ ਹੋ ਤੁਸੀਂ?
ਬਹੁਤ ਵਧੀਆ ਦੇਖਦੇ ਹਾਂ। ਦੇਖੋ ਸਾਂਝ ਕਿੰਨੀ ਹੈ। ਇੱਕ ਸਰਦਾਰ ਫੈਮਿਲੀ ਜੋ ਕਿ ਸਿੱਖ ਨੇ, ਉਹਨਾਂ ਨੇ ਪੂਰਵਾਂਚਲ ਭਾਈਚਾਰੇ ਵਾਸਤੇ, ਬਿਹਾਰ ਦੇ ਲੋਕਾਂ ਵਾਸਤੇ ਕਿੰਨਾ ਵਧੀਆ ਆਯੋਜਨ ਕੀਤਾ ਹੈ, ਜਿਹਦੇ ਤੇ ਘੱਟੋ ਘੱਟ ਅੱਠ ਦਸ ਲੱਖ ਦਾ ਖਰਚਾ ਵੀ ਹੋਇਆ ਹੈ। ਤੁਸੀਂ ਦੇਖ ਰਹੇ ਹੋ ਬੈਠਣ ਦੀ ਵਿਵਸਥਾ ਹੈ, ਸਾਊਂਡ ਸਿਸਟਮ ਚੱਲ ਰਿਹਾ ਹੈ। ਜਿਹੜੇ ਇੱਥੇ ਵਰਤ ਕਰ ਰਹੇ ਨੇ ਉਹਨਾਂ ਲਈ ਦੁੱਧ ਦੀ, ਸ਼ੁੱਧ ਦੁੱਧ, ਗਾਂ ਦਾ ਦੁੱਧ ਹੋ ਗਿਆ, ਘਿਓ ਹੋ ਗਿਆ, ਗੋਬਰ ਹੋ ਗਿਆ, ਬਾਊਂਸਰਸ ਰੱਖੇ ਹੋਏ ਨੇ ਇੱਥੇ, ਅਸੀਂ ਸਾਡੇ ਵਲੰਟੀਅਰ ਲੱਗੇ ਹੋਏ ਨੇ, ਪੀਣ ਦੀ ਪਾਣੀ ਦੀ ਵਿਵਸਥਾ। ਕਹਿਣ ਦਾ ਮਤਲਬ ਸਾਡੀ ਸਾਂਝ ਦੇਖੋ ਤੁਸੀਂ ਕਿੰਨੀ ਵਧੀਆ ਸਾਂਝ ਹੈ ਤੇ ਸਾਡੇ ਇਸ ਤਿਉਹਾਰ ਦੀ ਇਹ ਮਹੱਤਤਾ ਜਿਹੜੀ ਹੈ ਹੋਰ ਇਦਾਂ ਹੀ ਵੱਧਦੀ ਚਲੀ ਜਾਏਗੀ।
ਅੱਜ ਆਖਰੀ ਦਿਨ ਹੈ, ਕਿੰਨੀ ਦੇਰ ਤੱਕ ਇਹ ਚੱਲੇਗਾ ਕਿ ਉਸ ਬਾਰੇ ਵੀ ਦੱਸੋ ਥੋੜਾ ਜਿਹਾ।
ਇਹ ਦਿਨ ਜਿਹੜਾ ਹੈਗਾ ਅੱਜ ਆਖਰੀ ਨਹੀਂ ਹੈ, ਅੱਜ ਜਿਹੜਾ ਦਿਨ ਹੈ ਤੀਸਰਾ ਦਿਨ ਹੈ। ਇਹ ਅੱਜ ਸ਼ਾਮ ਨੂੰ ਸੂਰਜ ਅਸਤ ਹੋਣ ਦੇ ਵੇਲੇ ਅਰਘ ਦੇਣਗੇ। ਸਵੇਰੇ ਜਦੋਂ ਸੂਰਜ ਉਦੈ ਹੋਏਗਾ ਉਦੋਂ ਸਾਰੇ ਸਮਾਜ ਦੀ, ਪਰਿਵਾਰ ਦੀ, ਬੱਚਿਆਂ ਦੀ ਸੁੱਖ ਸ਼ਾਂਤੀ ਲਈ ਫਿਰ ਅਰਘ ਦੇ ਕੇ ਵਰਤ ਜਿਹੜਾ ਸਮਾਪਨ ਹੋਏਗਾ ਤੇ ਜਿਹੜੇ ਵਰਤ ਕਰ ਰਹੇ ਨੇ ਉਹ ਪਾਣੀ ਪੀ ਕੇ, ਅੰਨ ਪ੍ਰਸ਼ਾਦ ਖਾ ਕੇ ਆਪਣੇ ਵਰਤ ਨੂੰ ਖਤਮ ਕਰਨਗੇ।
ਹਰ ਸਾਲ ਇੰਨਾ ਹੀ ਰਸ਼ ਹੁੰਦਾ ਜਾਂ ਇਸ ਵਾਰ ਰਸ਼ ਵਧਿਆ?
ਬਿਲਕੁਲ ਜੀ ਬਿਲਕੁਲ, ਦਸ ਸਾਲ ਹੋ ਗਏ ਲਗਾਤਾਰ ਨਿਰਮਲ ਸਿੰਘ ਐਸਐਸ ਇਸ ਦੇ ਮੁੱਖ ਸੰਯੋਜਕ ਨੇ, ਉਹ ਇਸ ਪ੍ਰੋਗਰਾਮ ਨੂੰ ਕਰਾ ਰਹੇ ਨੇ ਤੇ ਦਸ ਸਾਲ ਤੋਂ ਲਗਾਤਾਰ ਇਹ ਚੱਲਦਾ ਜਾ ਰਿਹਾ ਔਰ ਇਸੇ ਤਰ੍ਹਾਂ ਹੀ ਵਧਦਾ ਜਾਣਾ। ਅੱਜ ਦਾ ਜਿਹੜਾ ਸਮਾਗਮ ਹੈ, ਘੱਟੋ ਘੱਟ ਇੱਥੇ ਪੰਜਾਹ ਹਜ਼ਾਰ ਪਲੱਸ ਲੋਕ ਇਸ ਪਾਵਨ ਪਵਿੱਤਰ ਧਰਤੀ ਦੇ ਵਿੱਚ ਪੂਜਾ ਕਰਕੇ ਜਾਣਗੇ ਜੀ।
ਸਮਾਂ ਦੇਣ ਲਈ ਸ਼ੁਕਰੀਆ। ਸੋ ਦੇਖ ਸਕਦੇ ਹੋ ਤਸਵੀਰਾਂ, ਦੂਰ ਦੂਰ ਤੱਕ ਜਿੱਥੇ ਵੀ ਤੁਹਾਡੀ ਨਜ਼ਰ ਜਾਂਦੀ ਹੈ ਤੇ ਪੂਜਾ ਅਰਚਨਾ ਕੀਤੀ ਜਾ ਰਹੀ ਹੈ ਔਰ ਇੱਧਰ ਲੇਡੀਜ਼ ਬੈਠੀਆਂ ਨੇ ਜਿਨ੍ਹਾਂ ਵੱਲੋਂ ਲਗਭਗ ਤਿਆਰੀ ਜਿਹੜੀ ਮੁਕੰਮਲ ਕਰ ਲਈ ਗਈ ਹੈ ਇਸ ਪੂਜਾ ਦੇ ਲਈ ਔਰ ਕੁਝ ਸਮੇਂ ਬਾਅਦ ਜਿਹੜੀ ਪੂਜਾ ਆਰੰਭ ਹੋਏਗੀ ਔਰ ਜਦੋਂ ਸੂਰਜ ਦੇਵਤਾ ਅਸਤ ਹੋਣਗੇ ਉਸ ਸਮੇਂ ਪੂਜਾ ਅਰਚਨਾ ਜਿਹੜੀ ਕੀਤੀ ਜਾਏਗੀ। ਬਹੁਤ ਹੀ ਖੂਬਸੂਰਤ ਇਹ ਤਸਵੀਰਾਂ ਨੇ ਔਰ ਜਿਹੜਾ ਇੱਥੇ ਪ੍ਰਬੰਧ ਕੀਤਾ ਗਿਆ ਪੂਜਾ ਅਰਚਨਾ ਦੇ ਲਈ ਉਹ ਵੀ ਬਾਕਮਾਲ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋਕ,
ਪੰਡਿਤ ਅਵਧੇਸ਼ ਪਾਂਡੇ ਜੀ, ਜਿਨ੍ਹਾਂ ਨੇ
ਸੋ ਵੇਖ ਸਕਦੇ ਹੋ ਲੇਡੀ ਪਾਣੀ ਦੇ ਵਿੱਚ ਖੜੀਆਂ ਨੇ ਔਰ ਉਹਨਾਂ ਵੱਲੋਂ ਪੂਜਾ ਅਰਚਨਾ ਜਿਹੜੀ ਕੀਤੀ ਜਾ ਰਹੀ ਹੈ। ਸੋ ਇਹ ਭਾਈਚਾਰਕ ਸਾਂਝ ਦੀ ਇੱਕ ਖੂਬਸੂਰਤ ਤਸਵੀਰ ਹੈ ਔਰ ਸਾਡੇ ਨਾਲ ਨਿਰਮਲ ਸਿੰਘ ਐਸਐਸ ਮੌਜੂਦ ਨੇ ਜਿਨ੍ਹਾਂ ਵੱਲੋਂ ਆਯੋਜਨ ਕਰਵਾਇਆ ਗਿਆ ਇਸ ਸਾਰੇ ਮਹਾਉਤਸਵ ਦਾ। ਨਿਰਮਲ ਜੀ, ਕਿਵੇਂ ਵੇਖਦੇ ਹੋ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਆਯੋਜਨ ਕਰਵਾਇਆ ਗਿਆ?
ਸਭ ਤੋਂ ਪਹਿਲਾਂ ਤੇ ਇਸ ਛਠ ਪਰਬ ਦੀ ਮੈਂ ਲੱਖ ਲੱਖ ਵਧਾਈ ਦੇਣਾ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਹੀ ਭਗਤਾਂ ਨੂੰ ਕਿ ਇਹ ਜਿਹੜਾ ਛਠ ਪਰਬ ਆ, ਸਾਡੇ ਲੁਧਿਆਣਾ ਦੱਖਣੀ ਹਲਕੇ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਪੂਰਵਾਂਚਲ ਸਮਾਜ ਹੈ ਜਿਹੜਾ ਯੂਪੀ ਤੋਂ, ਬਿਹਾਰ ਤੋਂ ਜਿਹੜੇ ਇਸ ਪਰਬ ਨੂੰ ਮਨਾਉਂਦੇ ਨੇ। ਮੈਂ ਸਮਝਦਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇਹ ਮੌਕਾ ਜਿਹੜਾ ਪਰਬ ਮਨਾਉਣ ਦਾ ਮਿਲਿਆ। ਮੈਂ ਦੱਸਣਾ ਚਾਹੁੰਦਾ ਕਿ ਮੈਂ ਇਹ ਸਵਰਗੀ ਮਨਦੀਪ ਸਿੰਘ ਮੇਰਾ ਬੇਟਾ ਸੀ, ਉਹਦੀ ਯਾਦ ਵਿੱਚ ਅਸੀਂ ਇਹ ਸਮਾਗਮ ਕਰਦੇ ਹਾਂ, ਕਿਉਂਕਿ ਇਹ ਲੋਕ ਜਿਹੜੇ ਨੇ ਜਦੋਂ ਦਰਿਆ ਤੇ ਨਦੀ ਤੇ ਜਾਂਦੇ ਨੇ, ਉੱਥੇ ਹਾਦਸੇ ਹੋ ਜਾਂਦੇ ਨੇ। ਉਹਨਾਂ ਨੂੰ ਬਚਾਉਣ ਵਾਸਤੇ ਇਸ ਇਲਾਕੇ ਦੇ ਵਿੱਚ ਇਹ ਸਾਰਾ ਪ੍ਰਬੰਧ ਅਸੀਂ ਆਪਣੇ ਵੱਲੋਂ ਕਰਦੇ ਹਾਂ। ਕਿਸੇ ਕੋਲੋਂ ਕੋਈ ਚੰਦਾ ਨਹੀਂ ਲੈਂਦੇ, ਸਾਰਾ ਅਰੇਂਜਮੈਂਟ ਅਸੀਂ ਆਪਣੇ ਕੋਲੋਂ ਕਰਦੇ ਹਾਂ।
ਕਹਿੰਦੇ ਨੇ ਕਿ ਹਰ ਸਾਲ ਵੀਹ ਤੋਂ ਪੱਚੀ ਹਜ਼ਾਰ ਲੋਕ ਆ ਕੇ ਇੱਥੇ ਪੂਜਾ ਅਰਚਨਾ ਕਰਦੇ ਨੇ, ਇਸ ਵਾਰ ਕੀ ਉਮੀਦ ਹੈ, ਕਿੰਨੇ ਕੁ ਲੋਕ ਪਹੁੰਚਣਗੇ?
ਇਸ ਵਾਰ ਮੈਨੂੰ ਉਮੀਦ ਆ ਕਿ ਚਾਲੀ ਤੋਂ ਪੰਜਾਹ ਹਜ਼ਾਰ ਦੇ ਕਰੀਬ ਜਿਹੜੀ ਅਜੇ ਸ਼ੁਰੂਆਤ ਆ। ਤੁਸੀਂ ਵੇਖੋ ਜਦੋਂ ਸ਼ੁਰੂ ਹੋਇਆ ਪੰਦਰਾਂ ਵੀਹ ਮਿੰਟ ਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਚਾਲੀ ਤੋਂ ਪੰਜਾਹ ਹਜ਼ਾਰ ਦੇ ਕਰੀਬ ਆਉਣ ਦੀ ਸੰਭਾਵਨਾ ਹੈ। ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਕੈਂਸ ਸਾਹਿਬ ਆਏ ਨੇ ਵਿਸ਼ੇਸ਼ ਤੌਰ ਤੇ, ਹਾਥੀ ਉਹ ਵੀ ਆਏ ਨੇ ਮੇਰੇ ਨਾਲ।
आज के मुख्य मेहमान हमारे बीच पहुंच चुके हैं। सरदार निर्मल सिंह जी
ਇੱਧਰ ਪਿੱਛੇ ਵੀ ਸਟੇਜ ਲੱਗੀ ਹੋਈ ਹੈ, ਇੱਕ ਲੀਡਰਸ਼ਿਪ ਵੀ ਪਹੁੰਚ ਰਹੀ ਹੈ ਇੱਥੇ।
ਬਿਲਕੁਲ ਪਹੁੰਚੇਗੀ ਜੀ, ਲੀਡਰਸ਼ਿਪ ਵੀ ਹੈਗੀ ਸਾਰੀ।
ਜਿਹੜੇ ਲੋਕ ਅੱਜ ਪੂਜਾ ਅਰਚਨਾ ਦੇ ਲਈ ਆ ਰਹੇ ਨੇ, ਉਹਨਾਂ ਨੂੰ ਕੀ ਖਾਸ ਸੁਨੇਹਾ ਤੁਹਾਡੇ ਵੱਲੋਂ?
ਮੈਂ ਤਾਂ ਇਹੀ ਅਪੀਲ ਕਰੂੰਗਾ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕੋਈ ਵੀ ਜਿਹੜਾ ਧਾਰਮਿਕ ਸਮਾਗਮ ਆ, ਪ੍ਰੋਗਰਾਮ ਆ, ਚਾਹੇ ਉਹ ਹਿੰਦੂ ਧਰਮ ਦਾ ਹੋਵੇ, ਚਾਹੇ ਸਿੱਖ ਧਰਮ ਦਾ ਹੋਵੇ, ਚਾਹੇ ਈਸਾਈ ਦਾ ਹੋਵੇ, ਚਾਹੇ ਮੁਸਲਮਾਨ ਦਾ ਹੋਵੇ, ਸਾਨੂੰ ਸਾਰਿਆਂ ਨੂੰ ਰਲ ਕੇ ਉਹ ਮਨਾਉਣਾ ਚਾਹੀਦਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਨਿਰਮਲ ਸਿੰਘ ਐਸਐਸ ਜਿਨ੍ਹਾਂ ਨੇ ਆਯੋਜਨ ਕਰਵਾਇਆ ਇਸ ਸਾਰੇ ਛਠ ਮਹੋਤਸਵ ਦਾ। ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਜਾ ਅਰਚਨਾ ਜਿਹੜੀ ਕੀਤੀ ਜਾ ਰਹੀ ਹੈ ਔਰ ਦੂਜੇ ਪਾਸੇ ਇੱਧਰ ਸਟੇਜ ਵੀ ਸਜੀ ਹੋਈ ਹੈ ਜਿੱਥੇ ਰੰਗਾਰੰਗ ਪ੍ਰੋਗਰਾਮ ਹੋਏਗਾ ਔਰ ਲੀਡਰਸ਼ਿਪ ਜਿਹੜੀ ਬੀਜੇਪੀ ਦੀ ਪਹੁੰਚ ਰਹੀ ਹੈ। ਆਯੋਜਕ ਸਾਰੇ ਸਟੇਜ ਤੇ ਬੈਠਣਗੇ ਔਰ ਦੇਖ ਸਕਦੇ ਹੋ ਚਾਰੇ ਪਾਸੇ ਕਿੰਨਾ ਇਕੱਠ ਹੈ। ਸੋ ਸਾਡੇ ਨਾਲ ਵਾਰਡ ਨੰਬਰ ਚੌਂਤੀ ਤੋਂ ਕੌਂਸਲਰ ਰਾਜੇਸ਼ ਮਿਸ਼ਰਾ ਮੌਜੂਦ ਨੇ, ਗੱਲਬਾਤ ਕਰਾਂਗੇ। ਮਿਸ਼ਰਾ ਜੀ, ਅੱਜ ਦਾ ਜਿਹੜਾ ਆਯੋਜਨ ਹੈ ਕਿਵੇਂ ਵੇਖਦੇ ਹੋ ਤੁਸੀਂ?
बहुत बहुत धन्यवाद
ਮੈਂ ਕਹਿੰਦਾ ਲੋਕਾਂ 'ਚ ਦੇਖੋ ਤੁਸੀਂ ਕਿਸ ਪ੍ਰਕਾਰ ਉਤਸ਼ਾਹ ਆ, ਔਰ ਇਹ ਪੂਰਵਾਂਚਲ ਸਮਾਜ ਦਾ, ਉੱਤਰ ਪ੍ਰਦੇਸ਼ ਤੇ ਬਿਹਾਰ ਦੇ ਲੋਕਾਂ ਦਾ ਮੈਨੂੰ ਲੱਗਦਾ ਸਭ ਤੋਂ ਵੱਡਾ ਤਿਉਹਾਰ ਹੈ।
आए हुए सभी छठी व्रतों का। और हम सब लोग सौभाग्य हैं इस क्षेत्र
ਇਹ ਇਕੱਲਾ ਲੁਧਿਆਣੇ 'ਚ ਨਹੀਂ, ਅੱਜ ਵਿਸ਼ਵ ਦੇ ਹਰ ਕੋਨੇ 'ਚ ਮਨਾਇਆ ਜਾ ਰਿਹਾ।
के रहने वाले जिसमें का जिसको साथ मिला है इस क्षेत्र के मसीहा सरदार निर्मल सिंह एस एस का, जिन्होंने लगातार दस सालों से
ਔਰ ਮੈਨੂੰ ਜਾਣ ਕੇ ਅੱਜ ਬੜੀ ਖੁਸ਼ੀ ਹੋਈ ਆ, ਮੌਰਿਸ਼ ਮੌਰੀਸ਼ੀਅਸ 'ਚ, ਭੂਟਾਨ 'ਚ, ਨੇਪਾਲ 'ਚ, ਬਹੁਤ ਸਾਰੇ ਦੇਸ਼ਾਂ 'ਚ ਛਠ ਪੂਜਾ ਦਾ ਅੱਜ ਆਯੋਜਨ ਕੀਤਾ ਜਾ ਰਿਹਾ। ਔਰ ਜੋ ਲੋਕਾਂ ਦੇ ਵਿੱਚ ਪਿਆਰ, ਉਤਸ਼ਾਹ ਲੋਕ ਦਿਖਾ ਰਹੇ ਆ, ਮੈਂ ਕਹਿੰਦਾ ਕਾਬਿਲੇ ਤਾਰੀਫ ਹੈ।
छठ पूजा का कार्यक्रम बड़े ही धूमधाम से मनाते रहे हैं।
ਮੈਂ ਆਪਣੇ ਜੀਵਨ ਕਾਲ ਦੇ ਵਿੱਚ ਜੇ ਸਭ ਤੋਂ ਵੱਡਾ ਤੇ ਪਵਿੱਤਰ ਕੋਈ ਵਰਤ ਦੇਖਿਆ ਤੇ ਛਠ ਪੂਜਾ ਦਾ ਵਰਤ।
उनका ये सब पूर्वांचली समाज उनका बहुत बहुत स्वागत अभिनंदन करता है।
ਲੁਧਿਆਣਾ ਦੇ ਵਿੱਚ ਕਈ ਥਾਵਾਂ ਤੇ ਆਯੋਜਨ ਹੋਇਆ, ਪਰ ਇੱਥੇ ਇਕੱਠ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲ ਰਿਹਾ।
तो हमारे इस कार्यक्रम में।
ਤੁਸੀਂ ਕੀ ਦੇਖਦੇ ਹੋ, ਕੀ ਵੱਖਰਾ ਹੈ ਇਸ ਜਗ੍ਹਾ ਦੇ ਉੱਪਰ?
ਇਹ ਵਿਧਾਨ ਸਭਾ ਹਲਕਾ ਲੁਧਿਆਣਾ ਦੱਖਣੀ ਸਾਡਾ ਸਰਦਾਰ ਨਿਰਮਲ ਸਿੰਘ ਐਸਐਸ ਸਾਡੇ ਬਹੁਤ ਹੀ ਉੱਘੇ ਸਮਾਜ ਸੇਵਕ ਹੈ ਇਸ ਇਲਾਕੇ ਦੇ, ਔਰ ਉਹਨਾਂ ਵੱਲੋਂ ਇਹ ਸਾਰਾ ਪ੍ਰਬੰਧ ਕੀਤਾ ਜਾਂਦਾ। ਔਰ ਇਹ ਜਿੰਨਾ ਵੀ ਟੋਟਲ ਇੱਥੇ ਪ੍ਰਬੰਧ ਹੁੰਦਾ, ਇਹ ਸਾਰਾ ਨਿःਸ਼ੁਲਕ ਹੈ। ਸਾਰੇ ਲੋਕ ਇੱਥੇ ਕੋਈ ਕਿਸੇ ਤੋਂ ਚੰਦਾ ਲੈ ਕੇ ਕੋਈ ਕੰਮ ਨਹੀਂ ਹੁੰਦਾ। ਜੋ ਜਿ- ਜਿੰਨੀ ਵੀ ਇੱਥੇ ਸੇਵਾ, ਤੁਸੀਂ ਜਿੰਨਾ ਪ੍ਰਬੰਧ ਦੇਖ ਰਹੇ ਹੋ, ਸਟੇਜ ਤੋਂ ਲੈ ਕੇ ਔਰ ਅ, ਆਪਣੇ ਕੀ ਨਾਮ ਆ, ਜਿਹੜੇ ਕਲਾਕਾਰ ਲੱਗੇ ਨੇ, ਇਹ ਜਿਹੜੇ ਕਲਾਕਾਰ ਇੱਥੇ ਪ੍ਰਸਤੁਤੀ ਦੇਣ ਆਏ ਆ, ਇਹ ਸਾਰੇ ਅਯੁੱਧਿਆ ਤੋਂ ਆਏ ਹੋਏ ਆ, ਕੋਈ ਮਿਥਿਲਾ ਤੋਂ ਆਇਆ, ਕੋਈ ਬਿਹਾਰ ਤੋਂ, ਭਾਗਲਪੁਰ ਤੋਂ ਆਏ, ਬਹੁਤ ਸਾਰੇ ਕਲਾਕਾਰ ਇਦਾਂ ਦੇ ਨੇ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਲੋਕ ਜਿਹੜੀ ਸੰਸਕ੍ਰਿਤੀ ਹੈ ਉਹਦਾ ਯਸ਼ਗਾਨ ਕਰ ਰਿਹਾ। ਮੈਨੂੰ ਲੱਗਦਾ ਵਾ ਇਸ ਇਲਾਕੇ ਸਰਦਾਰ ਨਿਰਮਲ ਸਿੰਘ ਜੀ ਦੀ ਬਹੁਤ ਵੱਡੀ ਸੇਵਾ ਵਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਜਿੱਦਾਂ ਲੋਕਾਂ ਦਾ ਸਾਨੂੰ ਪਿਆਰ ਤੇ ਉਤਸ਼ਾਹ ਮਿਲਦਾ, ਮੈਨੂੰ ਲੱਗਦਾ ਆਉਣ ਵਾਲੇ ਅਗਲੇ ਸਾਲ ਇਹ ਵੀ ਜਗ੍ਹਾ ਘੱਟ ਪੈ ਜਾਣੀ ਹੈ।
ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਤੁਹਾਡੇ ਵੱਲੋਂ ਕੋਈ ਖਾਸ ਸੁਨੇਹਾ ਲੋਕਾਂ ਨੂੰ ਜਿਹੜੇ ਪੂਜਾ ਅਰਚਨਾ ਦੇ ਲਈ ਪਹੁੰਚਦੇ ਨੇ?
ਮੇਰੀ ਇੱਕੋ ਹੀ ਅ, ਅਪੀਲ ਆ ਸਾਰਿਆਂ ਨੂੰ, ਕਿਉਂਕਿ ਮੈਂ ਹੁਣੇ ਪੁਲਿਸ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕਰਕੇ ਆਇਆ। ਸੋ ਜ- ਅ, ਸਾਡੇ ਪ੍ਰਸ਼ਾਸਨ ਦੀ ਜਿਹੜੀ ਅਪੀਲ ਹੈ ਸਾਰੇ ਲੁਧਿਆਣੇ ਦੇ ਲੋਕਾਂ ਨੂੰ, ਜਿਹੜੇ ਲੋਕ ਛਠ ਪੂਜਾ ਜਾਬਤੇ 'ਚ ਰਹਿ ਕੇ ਆਪਾਂ ਸਾਰੇ ਮਨਾਈਏ ਔਰ ਪਟਾਕਿਆਂ ਤੋਂ ਗੁਰੇਜ਼ ਕਰੀਏ, ਕਿਉਂਕਿ ਭੀੜ ਦੇ ਵਿੱਚ ਕਿਤੇ ਨਾ ਕਿਤੇ ਕੋਈ ਐਦਾਂ ਦਾ ਸਿਸਟਮ ਨਾ ਹੋਵੇ ਜਿਹਦੇ ਨਾਲ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਮਾਜ ਦੇ ਉੱਤੇ ਕੋਈ ਕਲੰਕ ਲੱਗ ਜਾਏ ਜਾਂ ਕੋਈ ਧੱਬਾ ਬਣ ਜਾਏ ਕੋਈ ਕਿਸੇ ਪ੍ਰਕਾਰ ਦਾ। ਸੋ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਤੋਂ ਆਪਾਂ ਬਚ ਕੇ ਨਿਰੋਲ ਧਾਰਮਿਕ ਆਯੋਜਨ ਨੂੰ ਮਹੱਤਵ ਦੇ ਕੇ ਧਰਮ ਵਾਲੇ ਪਾਸੇ ਲੱਗ ਕੇ ਦੇਸ਼, ਕੌਮ ਤੇ ਸਮਾਜ ਦੀ ਸੇਵਾ ਕਰੀਏ। ਛਠੀ ਮਈਆ ਤੇ ਇਸ ਇਲਾਕੇ ਦੇ ਲੋਕਾਂ ਤੇ ਇੰਨੀ ਕਿਰਪਾ ਆ, ਕਿਉਂਕਿ ਇਹ ਦਸਵਾਂ ਸਮਾਗਮ ਹੈ ਜਿਹੜਾ ਸਾਡੇ ਨਿਰਮਲ ਸਿੰਘ ਜੀ ਵੱਲੋਂ ਲਿਖਿਆ।
ਧੰਨਵਾਦ, ਸਮਾਂ ਦੇਣ ਲਈ ਸ਼ੁਕਰੀਆ। ਸੋ ਦੂਰ ਦੂਰ ਤੱਕ ਵੇਖ ਸਕਦੇ ਹੋ ਇਹ ਜਿਹੜਾ ਘਾਟ ਬਣਿਆ ਜਿੱਥੇ ਲੋਕ ਇਹ ਪੂਜਾ ਅਰਚਨਾ ਕਰਨ ਦੇ ਲਈ ਪਹੁੰਚ ਰਹੇ ਨੇ। ਬੱਚੇ ਹੋਣ, ਮਾਤਾਵਾਂ ਹੋਣ, ਭੈਣਾਂ ਹੋਣ, ਸਾਰੇ ਛਠ ਪੂਜਾ ਦੇ ਇਸ ਮਹਾਉਤਸਵ ਦੇ ਵਿੱਚ ਪਹੁੰਚੇ ਹੋਏ ਨੇ ਔਰ ਆਪਣੀ ਹਾਜ਼ਰੀ ਉਹਨਾਂ ਵੱਲੋਂ ਭਰੀ ਜਾ ਰਹੀ ਹੈ, ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਸੋ ਲੁਧਿਆਣਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਛਠ ਪੂਜਾ ਮਹੋਤਸਵ ਦਾ ਆਯੋਜਨ ਕਰਵਾਇਆ ਗਿਆ। ਦਸ ਸਾਲ ਤੋਂ ਇਸੇ ਜਗ੍ਹਾ ਤੇ ਇਹ ਕਮੇਟੀ ਵੱਲੋਂ ਛਠ ਪੂਜਾ ਮਹੋਤਸਵ ਦਾ ਆਯੋਜਨ ਕਰਵਾਇਆ ਜਾ ਰਿਹਾ ਔਰ ਹਰ ਸਾਲ ਵੀਹ ਤੋਂ ਪੱਚੀ ਹਜ਼ਾਰ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਔਰ ਇਸ ਵਾਰ ਕਿਹਾ ਜਾ ਰਿਹਾ ਕਿ ਪੈਂਤੀ ਤੋਂ ਚਾਲੀ ਹਜ਼ਾਰ ਦੇ ਕਰੀਬ ਲੋਕ ਇੱਥੇ ਪਹੁੰਚਣਗੇ ਔਰ ਇਸ ਮਹਾਉਤਸਵ ਦੇ ਵਿੱਚ ਹਿੱਸਾ ਲੈਣਗੇ। ਸੂਰਜ ਦੇਵਤਾ ਦੇ ਨਾਲ ਛਠੀ ਮਈਆ ਦੀ ਪੂਜਾ ਕੀਤੀ ਜਾਏਗੀ। ਸੋ ਤੁਸੀਂ ਵੀ ਆਪਣੇ ਸੁਝਾਅ ਦਿਓ ਕਿ ਤੁਹਾਡੇ ਆਸ-ਪਾਸ ਛਠ ਪੂਜਾ ਮਹੋਤਸਵ ਜਿਹੜਾ ਕਿਸ ਤਰ੍ਹਾਂ ਮਨਾਇਆ ਜਾ ਰਿਹਾ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ludhiana times.